ਤਾਂ ਵੀ ਕਬਜ਼ ਨੂੰ ਦੂਰ ਕੀਤਾ ਜਾਵੇ, ਸਭ ਤੋਂ ਵੱਡਾ ਹੱਲ ਕਬਜ਼ ਨੂੰ ਨਾ ਰੱਖਿਆ ਜਾਵੇ, ਕਬਜ਼ ਨੂੰ ਦੂਰ, ਕਿਉਂਕਿ ਕਬਜ਼ ਹੈ ਜਿਹੜੀ ਹਜ਼ਾਰਾਂ ਬਿਮਾਰੀਆਂ ਦੀ ਜੜ੍ਹ ਹੈ, ਕਬਜ਼ ਨੂੰ ਦੂਰ ਕੀਤਾ ਜਾਵੇ।
ਠੀਕ ਆ।
ਠੀਕ ਹੈ। ਇੱਕ ਬਵਾਸੀਰ ਲਈ ਤੁਹਾਨੂੰ ਨੁਸਖਾ ਦੱਸ ਦਿੰਦਾ ਮੈਂ। ਆਪਣੇ ਇੱਕ ਸਰਨਾ ਪੱਤਾ ਹੁੰਦਾ, ਸਰਨਾ ਪੱਤੀ।
ਠੀਕ ਆ।
ਸਰਨਾ ਪੱਤੀ, ਸੌਂਫ ਤੇ ਮਿਸ਼ਰੀ।
ਠੀਕ ਆ।
ਇਹਨਾਂ ਨੂੰ ਬਰਾਬਰ ਮਾਤਰਾ ਦੇ ਵਿੱਚ ਲੈ ਲਓ।
ਠੀਕ ਆ।
ਪੰਜਾਹ ਗ੍ਰਾਮ ਸਰਨਾ ਪੱਤਾ, ਪੰਜਾਹ ਗ੍ਰਾਮ ਸੌਂਫ ਤੇ ਪੰਜਾਹ ਗ੍ਰਾਮ ਮਿਸ਼ਰੀ।
ਹੂੰ ਹੂੰ
ਇਹਨਾਂ ਨੂੰ ਮਿਕਸੀ ਦੇ ਵਿੱਚ ਪੀਸਣਾ ਨਹੀਂ ਤੁਸੀਂ।
ਅੱਛਾ।
ਪਹਿਲੇ ਨੰਬਰ ਦੀ ਕਾਰਨ ਇਹ ਮਿਕਸੀ ਦੇ ਵਿੱਚ ਨਹੀਂ ਤੁਸੀਂ ਗ੍ਰਾਈਂਡ ਕਰਨਾ, ਇਹਨੂੰ ਕੁੰ- ਕੁੰਡੇ 'ਚ ਪਾ ਕੇ ਰਗੜ ਕੇ ਬਰੀਕ ਕਰਕੇ ਕੱਪੜ ਛਾਣ ਕਰੋ।
ਠੀਕ ਆ। ਠੀਕ ਆ।
ਜਿਹੜਾ ਕੁਦਰਤੀ ਤਰੀਕਾ ਸਾਡੀ ਜੜੀ ਬੂਟੀਆਂ ਦੀ ਰਗੜਾਈ ਦਾ।
ਕੁਦਰਤੀ। ਜੀ ਜੀ।
ਉਹਨੂੰ ਰਗੜਾਈ ਕਰਕੇ ਰੱਖ ਲਓ।
ਹਾਂ।
ਉਸ ਤੋਂ ਬਾਅਦ ਰਾਤ ਨੂੰ ਅੱਧਾ ਚਮਚਾ ਤੋਂ ਲੈ ਕੇ ਇੱਕ ਚਮਚੇ ਤੱਕ ਡੋਜ਼ ਕੋਸੇ ਪਾਣੀ ਨਾਲ ਰਾਤ ਨੂੰ ਲੈ ਸਕਦੇ ਹੋ।
ਹੂੰ
ਜੇ ਕਿਸੇ ਨੂੰ ਥੋੜੀ ਜਿਹੀ ਜ਼ਿਆਦਾ ਪ੍ਰੋਬਲਮ ਹੈ, ਤੇ ਰਾਤ ਨੂੰ ਇੱਕ ਚਮਚਾ ਜਾਂ ਡੇਢ ਚਮਚਾ ਗੁਲਕੰਦ ਕੋਸੇ ਦੁੱਧ ਦੇ ਨਾਲ ਵੀ ਲੈ ਸਕਦੇ ਹੋ, ਉਹ ਵੀ ਕਬਜ਼ ਨੂੰ ਦੂਰ ਕਰਦਾ।
ਠੀਕ ਆ। ਅੱਛਾ, ਠੀਕ ਆ।
ਕਬਜ਼ ਨੂੰ ਸਭ ਤੋਂ ਪਹਿਲਾਂ ਆਪਾਂ ਕਬਜ਼ ਦਾ ਇਲਾਜ ਕਰਦੇ ਹਾਂਜੀ।
ਹਾਂ ਹਾਂ ਕਬਜ਼ ਦਾ ਕਬਜ਼ ਦਾ ਜ਼ਰੂਰੀ ਆ।
ਦੂਜੇ ਨੰਬਰ ਤੇ ਆ ਗਈ ਬਵਾਸੀਰ।
ਹੂੰ
ਬਵਾਸੀਰ ਲਈ ਹੈਗੀ ਹੈ ਚਿੱਤਰਾ।
ਅੱਛਾ ਜੀ।
ਚਿੱਤਰਾ ਜੜੀ ਬੂਟੀ ਹੈ ਆਯੁਰਵੈਦਿਕ, ਪੰਸਾਰੀ ਤੋਂ ਤੁਹਾਨੂੰ ਮਿਲ ਜੂਗੀ।
ਠੀਕ ਆ।
ਸੁੰਡ
ਠੀਕ ਆ।
ਤੇ ਕਾਲੀ ਮਿਰਚ।
ਠੀਕ ਆ।
ਚਿੱਤਰਾ, ਸੁੰਡ।
ਚਿੱਤਰਾ, ਕਾਲੀ ਮਿਰਚ, ਸੁੰਡ ਕਾਲੀ।
ਤੇ ਕਾਲੀ ਮਿਰਚ, ਤਿੰਨ ਚੀਜ਼ਾਂ ਹੋ ਗਈਆਂ। ਚੌਥੀ ਦੇ ਵਿੱਚ ਆਪਾਂ ਗੰਧਰਕ ਪਾ ਲਾਂਗੇ।
ਠੀਕ ਆ।
ਗੰਧਰਕ ਜਿਹਨੂੰ ਕਹਿੰਦੇ ਆ ਆਪਣੇ ਸਲਫਰ, ਸ਼ੁੱਧ ਕੀਤੀ ਹੋਈ ਗੰਧਰਕ ਲੈਣੀ ਹੈ।
ਠੀਕ ਆ।
ਸ਼ੁੱਧ ਕੀਤੀ ਹੋਈ, ਕਿਉਂਕਿ ਪੰਸਾਰੀ ਤੇ ਜਾਉ ਕੱਚੀ ਗੰਧਰਕ ਤੁਹਾਡੇ ਲਈ ਹਾਨੀਕਾਰਕ ਹੈ।
ਹੂੰ।
ਸ਼ੁੱਧ ਕੀਤੀ ਹੋਈ ਆਪਾਂ ਨੂੰ ਗੰਧਰਕ ਚਾਹੀਦੀ ਹੈ।
ਠੀਕ ਹੂੰ।
ਠੀਕ ਹੈ। ਚਿੱਤਰਾ ਆਪਾਂ ਲੈਣਾ ਸੌ ਗ੍ਰਾਮ।
ਠੀਕ ਆ।
ਗੰਧਰਕ ਲੈਣੀ ਆਪਾਂ ਪੰਜਾਹ ਗ੍ਰਾਮ।
ਠੀਕ ਆ।
ਕਾਲੀ ਮਿਰਚ ਆਪਾਂ ਲੈਣੀ ਹੈ ਪੰਜਾਹ ਗ੍ਰਾਮ।
ਠੀਕ ਆ।
ਠੀਕ ਹੈ। ਉਸ ਤੋਂ ਬਾਅਦ ਜਿਹੜਾ ਨਮਕ ਲੈਣਾ ਹੈ ਤੇ ਸੁੰਡ ਲੈਣੀ ਹੈ, ਇਹ ਵੀ ਪੰਜਾਹ ਪੰਜਾਹ ਗ੍ਰਾਮ ਲੈਣਾ।
ਹਾਂ। ਹਾਂਜੀ।
ਚਿੱਤਰਾ ਆਪਾਂ ਜਿਹੜਾ ਸੌ ਗ੍ਰਾਮ ਲੈਣਾ।
ਓਕੇ, ਇਹਨੂੰ ਫਿਰ ਮਿਕਸ ਕਿਵੇਂ ਕਰਨਾ?
ਇਹਨੂੰ ਉਸੇ ਤਰੀਕੇ ਨਾਲ ਹੀ ਬਰੀਕ ਕੁੰਡੇ 'ਚ ਰਗੜ ਕੇ ਕੱਪੜੇ ਛਾਣ ਠੀਕ ਹੈ।
ਕੁੰਡੇ 'ਚ। ਦੇਸੀ ਨੁਕਤੇ ਦੇ ਨਾਲ ਆਪਣੇ ਨਾਲ।
ਉਸ ਤੋਂ ਬਾਅਦ ਇੱਕ ਕਿਲੋ ਨਿੰਬੂ ਦਾ ਰਸ ਲੈਣਾ ਤੁਸੀਂ। ਇੱਕ ਕਿਲੋ ਨਿੰਬੂਆਂ ਦਾ ਰਸ ਕੱਢ ਲਓ।
ਅੱਛਾ, ਨਿੰਬੂ ਆਪਾਂ ਘਰ ਲਏ।
ਨਿੰਬੂ ਘਰੇ ਲਿ ਆਪਾਂ ਲਿਆ ਕੇ ਉਹਦੇ ਚੋਂ ਰਸ ਕੱਢਣਾ ਨਿਚੋੜ ਕੇ।
ਠੀਕ ਆ।
ਠੀਕ ਹੈ। ਉਹ ਰਸ ਦੇ ਵਿੱਚ ਇਹਨੂੰ ਆਪਾਂ ਘੋਟਾ ਕੁੰਡਾ ਲੈ ਕੇ ਉਹਦੇ ਵਿੱਚ ਪਾ ਕੇ ਰਗੜਨਾ ਉਹਨੂੰ।
ਉਹ ਰ- ਰਸ ਦੇ ਵਿੱਚ।
ਰਸ ਦੇ ਵਿੱਚ, ਜਿਹਨੂੰ ਆਪਾਂ ਪੁੱਠ ਦੇਣੀ ਵੀ ਕਹਿ ਦਿੰਦੇ ਆ, ਭਾਵਨਾ ਦੇਣੀ ਵੀ ਕਹਿ ਦਿੰਦੇ ਆ, ਆਯੁਰਵੇਦ ਦਾ ਸਿਧਾਂਤ ਹੈ, ਉਹਨੂੰ ਰਗੜਨਾ।
ਠੀਕ ਆ।
ਉਸ ਤੋਂ ਬਾਅਦ ਉਹਨੂੰ ਜਦੋਂ ਵੀ ਤੁਸੀਂ ਉਹਦੀ ਗੋਲੀ ਵੱਟ ਲਓ।
ਠੀਕ ਆ।
ਗੋਲੀ ਉਹਦੀ ਵੱਟਣੀ ਆਪਣੀ ਵੀ ਕਹਿ ਸਕਦੇ ਹਾਂ ਵੀ ਚਣਿਆਂ ਦੇ ਦਾਣੇ ਜਿੰਨੀ।
ਠੀਕ ਆ।
ਬਸ ਦੋ ਗੋਲੀਆਂ ਸਵੇਰ, ਦੋ ਗੋਲੀਆਂ ਸ਼ਾਮ ਲੈਣੀਆਂ ਸ਼ੁਰੂ ਕਰ ਦਿਓ। ਬਵਾਸੀਰ ਦਾ ਪੱਕਾ ਨੁਸਖਾ ਹੈ ਜੀ।
ਅੱਛਾ ਜੀ। ਜਿਹੜੇ ਤੁਸੀਂ
ਚੂਰਨ ਦੱਸ ਦੇਣਾ ਮੈਂ ਮੋਟਾਪੇ ਲਈ ਜਾਂ ਆਪਣੇ ਤੇਜ਼ਾਬ ਦੇ ਐਸਿਡਿਟੀ ਲਈ।
ਹਾਂਜੀ ਹਾਂ।
ਤੁਸੀਂ ਲੈਣੇ ਨੇ ਚਾਰੇ ਲੂਣ, ਇਹਦੀ ਆਪਾਂ ਫੋਟੋ ਲਾ ਦਿਓ ਤੁਸੀਂ ਕਿੰਨੀ ਕਿੰਨੀ ਮਾਤਰਾ ਲੈਣੀ।
ਠੀਕ ਹੈ ਜੀ।
ਚਾਰੇ ਲੂਣ, ਚਾਰੇ ਜਵੈਣਾ।
ਠੀਕ ਆ ਬਾਈ।
ਠੀਕ ਹੈ। ਸੁੰਡ, ਨਸਾਦਰ, ਕਲਮੀ ਸ਼ੋਰਾ।
ਹਾਂਜੀ। ਠੀਕ ਆ। ਠੀਕ ਆ।
ਠੀਕ ਹੈ। ਮ, ਉਹਦੇ ਵਿੱਚ ਪਾਵਾਂਗੇ ਆਪਾਂ ਦਾਲਚੀਨੀ ਤੇਜ ਪੱਤਰ।
ਜੀ। ਠੀਕ ਆ।
ਇਹ ਬਾਰਾਂ ਤੇਰਾਂ ਚੀਜ਼ਾਂ ਨੇ।
ਠੀਕ, ਸਾਰੀਆਂ ਕੁੰਡੇ 'ਚ ਮਿਕਸ ਕਰਨੀਆਂ।
ਕੁੰਡੇ 'ਚ ਮਿਕਸ ਕਰਕੇ ਉਹਦੇ ਵਿੱਚ ਮਿਸ਼ਰੀ ਪਾ ਕੇ ਰਗੜ ਲਓ।
ਠੀਕ ਆ।
ਰਗੜ ਕੇ ਰੱਖ ਲਓ।
ਠੀਕ ਹੈ। ਜੇ ਤੁੰਮਿਆਂ ਦਾ ਚੂਰਨ, ਤੁੰਮੇ ਮਿਲ ਜਾਂਦੇ ਆ ਤੁਹਾਨੂੰ, ਤੁੰਮੇ ਤੁੰਮੇ, ਠੀਕ ਹੈ, ਉਹਦਾ ਤੁਸੀਂ ਚੂਰਨ ਪਾ ਲਓ, ਜੇ ਨਹੀਂ ਵੀ ਪਾਓਗੇ ਤਾਂ ਕੋਈ ਚੱਕਰ ਨਹੀਂ।
ਤੁੰਮੇ, ਠੀਕ ਆ, ਠੀਕ ਆ ਬਾਈ।
ਅੱਧਾ ਚਮਚਾ ਚੂਰਨ ਲੈ ਲਓ, ਠੀਕ ਹੈ, ਜੇ ਕਬਜ਼ ਤੇਜ਼ਾਬ ਬਣਿਆ।
ਠੀਕ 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 ਆ,
ਪਹਿਲੀ ਗੱਲ ਤਾਂ ਬਣਨਾ ਦਿਓ, ਜੇ ਬਣਦਾ ਤੁਹਾਨੂੰ ਐਟ ਏ ਟਾਈਮ ਤੇ ਲੈ ਸਕਦੇ ਹੋ।
ਠੀਕ ਆ, ਹਾਂ ਹਾਂ, ਠੀਕ। ਇਹ ਆਪਣਾ ਤੇਜ਼ਾਬ ਵਾਲਾ ਆ ਗਿਆ।
ਇਹ ਤੇਜ਼ਾਬ ਵਾਲਾ, ਇਹ ਆਪਾਂ ਫੋਟੋਆਂ ਲਾ ਦਿਆਂਗੇ, ਤੁਹਾਨੂੰ ਦੇ ਦਿਆਂਗੇ, ਆਪਾਂ ਨੁਸਖੇ ਲਿਖਾ ਦਿਆਂਗੇ ਡਾਇਰੀ ਤੇ, ਤੁਸੀਂ ਬੋਲ ਦਿਓ।
ਬਸ ਠੀਕ ਠੀਕ ਆ ਬਾਈ, ਠੀਕ ਠੀਕ ਆ।
ਇੱਕ ਤੁਹਾਨੂੰ ਹੋਰ ਦੱਸਦਾ ਮੈਂ, ਇੱਕ ਗਰਮੀ ਤੋਂ ਜਿਨ੍ਹਾਂ ਦੀ ਪਿੱਤ ਪ੍ਰਕਿਰਤੀ ਵਧੀ ਹੋਈ, ਜਿਨ੍ਹਾਂ ਦੇ ਮਿਹਦੇ 'ਚ ਗਰਮੀ ਆ, ਤਲੀਆਂ ਮੱਚਦੀਆਂ, ਉਹਦੇ ਲਈ ਵੀ ਲਿਖਾ ਦਿੰਦੇ ਆ, ਦੱਸ ਦਿੰਦੇ ਆ, ਠੀਕ ਹੈ।
ਹਾਂਜੀ, ਹਾਂ, ਠੀਕ।
ਇਹਦੇ ਲਈ ਆਪਾਂ ਲਓ ਬਿਲਗਿਰੀ, ਬਿਲਗਿਰੀ ਤਵਾਸੀਰ, ਤਵਾਸੀਰ ਅਸਲੀ ਲੈਣੀ ਹੈ, ਦੋ ਤਰ੍ਹਾਂ ਦੀ ਆਉਂਦੀ ਹੈ, ਉਹ 'ਚ ਵੀ ਫਰਕ ਹੁੰਦਾ।
ਅੱਛਾ ਜੀ, ਠੀਕ। ਅੱਛਾ, ਉਹ 'ਚ ਵੀ ਫਰਕ ਹੁੰਦਾ।
ਜੜੀ ਬੂਟੀਆਂ ਬਹੁਤ ਉਹਦੇ ਵਿੱਚ ਨਕਲ ਆਉਂਦੀ ਹੈ ਜੀ।
ਠੀਕ ਆ, ਠੀਕ ਆ,
ਤਵਾਸੀਰ ਅਸਲੀ, ਇਹ ਮਟਮੈਲੀ ਰੰਗ ਦੀ ਹੋਊਗੀ, ਸੁਆਹ ਵਰਗੀ, ਠੀਕ ਹੈ।
ਠੀਕ ਆ ਬਾਈ।
ਬਿਲਗਿਰੀ ਤਵਾਸੀਰ, ਇਹ 'ਚ ਪਾਉਣਾ ਪਾਠਾ, ਰਾ ਪਾਠਾ ਜੜੀ ਬੂਟੀ ਹੈ, ਮੰਨ ਲਓ ਵੀ ਪਾਊਡਰ ਆਊਗਾ, ਪਾਠਾ, ਗੇਰੂ, ਸਫੇਦ ਚੰਦਨ, ਛੋਟੀ ਇਲਾਇਚੀ,
ਅੱਛਾ, ਪਾਠਾ ਵੀ ਕੋਈ ਜੜੀ ਬੂਟੀ। ਠੀਕ ਆ, ਹੂੰ, ਠੀਕ ਆ, ਠੀਕ ਆ,
ਤੇ ਇਹਦੇ ਵਿੱਚ ਲੈਣੀ ਹੈ ਮਿਸ਼ਰੀ।
ਠੀਕ ਆ,
ਦੂਜੀਆਂ ਚੀਜ਼ਾਂ ਤੋਲਾ ਤੋਲਾ ਲਾਉਂਗੇ ਤੇ ਜਿੰਨੀਆਂ ਉਹ ਸਾਰੀਆਂ ਹੋ ਗਈਆਂ ਟੋਟਲ, ਉਹ 'ਚ ਮਿਸ਼ਰੀ ਪਾ ਦਿਓ। ਅੱਧਾ ਚਮਚਾ ਲੈ ਲਓ ਤੁਸੀਂ ਸੁਬਾਹ ਖਾਲੀ ਪੇਟ,
ਹੂੰ ਹੂੰ ਹੂੰ, ਠੀਕ ਬਾਈ।
ਤੁਹਾਡੇ ਜੋੜ ਨਹੀਂ ਦੁਖ, ਜ਼ਿਆਦਾ ਨਹੀਂ ਲੈਣੀ, ਜੋੜ ਦੁਖਣ ਲੱਗ ਜਾਣਗੇ ਵੀ ਠੰਡੀ ਹੈ ਇਹ।
ਹਾਂ ਹਾਂ ਹਾਂ,
ਜੇ ਤਲੀਆਂ ਮੱਚਦੀਆਂ, ਪੇਟ ਦੇ ਵਿੱਚ ਜਲਨ ਹੁੰਦੀ ਹੈ, ਬੰਦੇ ਨੂੰ ਐਂ ਲੱਗਦਾ ਯਾਰ ਵੀ ਮੇਰੇ ਨਾ ਗਰਮੀ ਭਾਰੂ ਹੈ।
ਭਾਰੀ ਹੋ ਰਹੀ ਹੈ ਸਰੀਰ।
ਇੱਕ ਕਈਆਂ ਦੇ ਬੱਚਿਆਂ ਦੇ ਮੂੰਹ ਤੇ ਕਿੱਲ ਫਿਣਸੀਆਂ ਆਉਂਦੇ, ਉਹ ਵੀ ਲੈ ਸਕਦੇ ਆ, ਉਹਦੇ ਨਾਲ ਵੀ ਗਰਮੀ ਤੋਂ ਹੁੰਦੇ ਆ, ਉਹ ਘਟ ਜਾਣਗੇ।
ਅੱਛਾ ਅੱਛਾ ਜੀ,
ਜੋਬਨ ਪਿਕੜਾ ਸ਼ਬਦ ਵਰਤਦੇ ਉਹਦੇ ਲਈ, ਕਿੱਲ ਵਗੈਰਾ ਮੂੰਹ ਤੇ ਹੁੰਦੀਆਂ ਛਾਈਆਂ, ਉਹਦੇ ਘਟ ਜਾਣਗੀਆਂ।
ਹਾਂ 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 ਹਾਂ, ਠੀਕ ਆ, ਵਾਹ ਜੀ ਵਾਹ।
ਆਉਣ ਵਾਲੇ ਸਮੇਂ ਜੇ ਇਹ ਵੀ ਦੱਸਦਾ ਮੈਂ, ਹੁਣ ਧਿਆਨ 'ਚ ਨਹੀਂ ਆਪਣੇ ਬਹੁਤੀਆਂ ਬਿਮਾਰੀਆਂ ਨਹੀਂ ਆਪਣੇ ਧਿਆਨ 'ਚ ਆਉਂਦੀਆਂ, ਵੀ ਜੇ ਕਿਸੇ ਨੂੰ ਕੋਈ ਪੁੱਛਣਾ ਜਾਂ ਦੱਸਣਾ ਤਾਂ ਕਮੈਂਟ ਕਰ ਲੈਣਾ, ਆਪਾਂ ਥੱਲੇ ਦੱਸ ਦਿਆਂਗੇ, ਆਪਾਂ ਪੂਰੀ ਵੀਡੀਓ ਕਰ ਦਿਆਂਗੇ ਉੱਤੇ।
ਹਾਂ ਹਾਂ, ਬਿਲਕੁਲ, ਹੂੰ,
ਮੈਂ ਉਹ ਨਹੀਂ ਗੱਲ ਚੱਕ ਕੇ ਕਹਿ ਰਿਹਾ ਵੀ ਜਾਂ ਕਿਤੋਂ YouTube ਤੋਂ ਚੱਕ ਲਿਆ ਜਾਂ ਕਈਆਂ ਦੇ ਆਮ ਵੀ YouTube ਤੋਂ ਚੱਕ ਕੇ ਬੋਲਤਾ, ਨਹੀਂ ਨਹੀਂ, ਇਹ ਨਾ ਆਪਣੇ ਕੋਲ ਗ੍ਰੰਥ ਨੇ ਪੁਰਾਤਨ ਪਏ ਨੇ, ਠੀਕ ਹੈ, ਫੋਟੋਆਂ ਲਾ ਕੇ ਤੁਹਾਨੂੰ ਦਿਖਾ ਦਿਆਂਗੇ, ਠੀਕ ਹੈ।
ਹਾਂਜੀ, ਹਾਂ ਹਾਂ ਹਾਂ, ਦੇਖੋ ਦੇਖੀ। ਠੀਕ ਬਾਈ, ਠੀਕ ਜੀ, ਹਾਂਜੀ, ਹਾਂ ਹਾਂ,
ਪੁਰਾਤਨ ਗ੍ਰੰਥ ਨੇ, ਪੁਸਤਕਾਂ ਦੇ ਵਿੱਚ ਇਹ ਚੀਜ਼ਾਂ ਦਾ ਵਰਣਨ ਹੈ, ਕਿਉਂਕਿ ਲੜੀਵਾਰ ਪੁਸਤਕਾਂ ਨੇ, ਤੁਹਾਡੇ ਤੋਂ ਪੜ੍ਹ ਨਹੀਂ ਹੋਣੀਆਂ, ਫੋਟੋਆਂ ਲਾ ਦਿਆਂਗੇ, ਜੇ ਪੜ੍ਹ ਸਕਦਾ ਹੋਵੇ ਲੜੀਵਾਰ ਤਾਂ ਪੜ੍ਹ ਲੇ, ਠੀਕ ਹੈ।
ਠੀਕ, ਫੋਟੋਆਂ ਲਾ ਦਾਂਗੇ। ਹਾਂਜੀ ਹਾਂ,
ਪੁਰਾਣੇ ਗ੍ਰੰਥ ਨੇ, ਉਹਨਾਂ ਵਿੱਚੋਂ ਨੁਸਖੇ ਕੱਢੇ ਹੋਏ ਨੇ।
ਠੀਕ,
ਫਿਰ ਇਹ ਵੀ ਗੱਲ ਨਹੀਂ ਹੁੰਦੀ ਵੀ ਹਰ ਇੱਕ ਨੁਸਖਾ ਹਰ ਇੱਕ, ਆਪਾਂ ਉਹ ਨੁਸਖੇ ਦੱਸੇ ਨੇ ਜਿਹੜਾ ਹਰ ਇੱਕ ਬੰਦਾ ਲੈ ਸਕਦਾ,
ਲੈ ਸਕੇ ਆਮ ਕਮ।
ਕਿਉਂਕਿ ਜੇ ਹੁਣ ਮੰਨ ਲਓ ਪਿੱਤ ਵਾਲੇ ਨੂੰ ਆਪਾਂ ਪਿੱਤ ਵਾਲਾ ਨੁਸਖਾ ਹੀ ਦੇਤਾ, ਉਹਦੀ ਪਿੱਤ ਪ੍ਰਕਿਰਤੀ ਹੋਰ ਤੇਜ਼ ਹੋ ਗਈ, ਉਹਦਾ ਜਮਾਂ ਪੂਰੀ ਵੱਧ ਜੂਗੀ, ਉਹ ਮੁੜ ਕੇ ਕੰਟਰੋਲ ਹੀ ਨਹੀਂ ਹੁੰਦੀ।
ਹੂੰ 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 ਹੂੰ, ਕੰਟਰੋਲ ਹੀ ਨਹੀਂ।
ਆਪਾਂ ਉਹ ਚੀਜ਼ਾਂ ਲਈਆਂ ਜਿਹਨਾਂ 'ਚ ਰਿਸਕ ਨਹੀਂ ਹੈਗਾ,
ਠੀਕ ਆ,
ਠੀਕ ਹੈ, ਵੀ ਹਰ ਇੱਕ ਬੰਦਾ ਲੈ ਸਕਦਾ ਉਹਨੂੰ, ਨੁਕਸਾਨ ਨਹੀਂ ਕੋਈ ਕਰੂਗਾ।
ਉਹਨੂੰ ਨੁਕਸਾਨ ਨਹੀਂ ਕੋਈ ਵੀ। ਠੀਕ ਆ,
ਜੇ ਨੁਕਸਾਨ ਮਾੜਾ ਮੋਟਾ ਹੋਊ ਲੱਗੂਗਾ ਉਹਨੂੰ ਤੇ ਬੰਦੇ ਨੂੰ ਪਤਾ ਲੱਗ ਜੂਗਾ। ਤੇ ਕਈ ਤਾਂ ਇਹੋ ਜਿਹੀਆਂ ਦਵਾਈਆਂ ਜਿਹੜੀਆਂ ਲਈ ਚੱਲੋ ਲਈ, ਜਿਵੇਂ ਪਾਰਾ, ਆਪਾਂ ਪਾਰੇ ਤੇ ਕੰਮ ਕਰਦੇ ਆ, ਗੱਲ ਕਰਦੇ ਸੀ ਅੱਗੇ ਉੱਥੇ ਬੈਠੇ, ਪਾਰਾ ਹੁਣ ਪਾਰੇ ਦੀ ਬਸ ਮੈਂ ਦੇਈ ਚਲੋ ਦੇਈ ਚਲੋ ਤੇ ਚਲੋ ਰਿਜ਼ਲਟ ਹੀ ਮਗਰੋਂ ਜਾ ਕੇ ਪਤਾ ਲੱਗਦਾ ਜਦੋਂ ਖਾ ਲੈਂਦਾ ਅਗਲਾ ਸਾਰੀ, ਉਹ ਨਾ ਉੱਧਰ ਜੋਗਾ ਨਾ ਉੱਧਰ ਜੋਗਾ,
ਹਾਂ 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 ਹਾਂ, ਅੱਛਾ, ਵਾਹ ਜੀ ਵਾਹ,
ਭਸਮਾਂ ਕੱਚੀਆਂ ਦੇ ਦਿੰਦੇ ਨੇ ਕਈ।
ਠੀਕ ਆ। ਮਤਲਬ ਇਹ ਚੀਜ਼ ਦੀ ਵੀ ਗੌਰ।
ਗੌਰ ਹੈ ਜੀ, ਪੂਰੀ ਗੌਰ ਹੈ। ਹੁਣ ਜਿਵੇਂ ਆਪਣਾ ਡਾਕਟਰ ਟੈਸਟ ਲਿਖਦੇ ਨੇ, ਆਯੁਰਵੇਦ ਦੇ ਵਿੱਚ ਟੈਸਟ ਨਹੀਂ ਹੈ।
ਠੀਕ ਆ,
ਆਯੁਰਵੇਦ ਦੇ ਵਿੱਚ ਕੀ ਹੈ? ਮੂਤਰ ਪਰੀਖਣ, ਨੇਤਰ ਪਰੀਖਣ, ਨਾੜੀ ਪਰੀਖਣ,
ਹੂੰ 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 ਹੂੰ,
ਮਲ ਪਰੀਖਣ, ਟੈਸਟ ਹੁਣ ਸਾਡੇ ਵਾਲੇ ਵੀ ਟੈਸਟ ਲਿਖਦੇ ਨੇ, ਟੈਸਟਾਂ ਨਾਲ ਥੋੜ੍ਹੀ ਆਯੁਰਵੇਦ ਹੈ।
ਠੀਕ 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 ਠੀਕ।
ਨਾ ਸਾਡੇ 'ਚ ਮੰਨ ਲਓ ਵੀ ਇਹ ਚੀਜ਼ਾਂ ਸਾਡੇ 'ਚ ਵਾੜੀਆਂ ਗਈਆਂ ਧੱਕੇ ਨਾਲ।
ਤਾਂ ਯੋਗੇ ਦੀ ਇੱਕ ਸੀਰੀਜ਼ ਚਲਾਈ ਹੋਈ ਆ, ਲੈਂਡ ਰਿਕਾਰਡ ਦੀ ਸੀਰੀਜ਼ ਚਲਾਈ ਹੋਈ ਆ। ਮਤਲਬ ਆਪਣੇ ਇਸ ਚੈਨਲ ਤੇ ਜਿੰਨੀ ਵੀ ਜਾਣਕਾਰੀ ਅਸੀਂ ਦੇ ਸਕਦੇ ਹਾਂ ਆਪਦੇ ਵੱਲੋਂ ਵੱਧ ਤੋਂ ਵੱਧ ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆ ਰਹੇ ਹਾਂ। ਸੋ ਇੱਕ ਅਸੀਂ ਪੋਸਟ ਪਾਈ ਸੀ ਵੀ ਬਾਈ ਜੀ ਜੇ ਕੋਈ ਆਪਣੇ ਜਿਹੜੀਆਂ ਆਪਾਂ ਦੇਸੀ ਦਵਾਈਆਂ ਦੀ ਗੱਲ ਕਰੀਏ ਜਾਂ ਵੈਦ ਦੀ ਗੱਲ ਕਰੀਏ ਜਾਂ ਕੋਈ ਦੇਸੀ ਨੁਸਖਿਆਂ ਦੀ ਗੱਲ ਕਰੀਏ ਵੀ ਉਹਨਾਂ ਬਾਰੇ ਜੇ ਕੋਈ ਬਾਈ ਜਾਣਕਾਰੀ ਰੱਖਦਾ ਤਾਂ ਆਪਣੇ ਨਾਲ ਜ਼ਰੂਰ ਉਹ ਵਿਚਾਰ ਵਟਾਂਦਰੇ ਸਾਂਝੇ ਕਰਨ। ਸੋ ਅੱਜ ਬਾਈ ਆਪਣੇ ਨਾਲ ਮਨਜੀਤ ਆ ਤਲਵੰਡੀ ਸਾਬੋ ਤੋਂ ਦੇ ਨੇੜੇ। ਬਾਈ ਦਾ ਆਪਾਂ ਪੂਰਾ ਤੁਹਾਨੂੰ ਐਡਰੈਸ ਵਿਦ ਫੋਨ ਨੰਬਰ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਬਾਈ ਕੋਲ ਉਹ ਗ੍ਰੰਥ ਪਏ ਨੇ ਜੋ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਦੇ ਨੇ, ਪੁਰਾਣੇ ਬਹੁਤ। ਉਹਦੀਆਂ ਤੁਸੀਂ ਨਾਲ ਆਉਂਦੇ ਨੁਸਖੇ ਵਾਲੀਆਂ ਜਿਹੜੀਆਂ ਆਪਾਂ ਕਹਿ ਦਈਏ ਵੀ ਹੱਥੀਂ ਲਿਖਤਾਂ ਨੇ ਜਾਂ ਇੱਕ ਪ੍ਰਿੰਟਿੰਗ ਪ੍ਰੈਸ ਦੀਆਂ ਨੇ, ਉਹ ਵੀ ਤੁਹਾਡੇ ਨਾਲ ਆਉਂਦੇ ਤੁਹਾਨੂੰ ਫੋਟੋਆਂ ਦੇਖਣ ਨੂੰ ਮਿਲਣਗੀਆਂ। ਸੋ ਅੱਜ ਆਪਾਂ ਇੱਕ ਵਿਸ਼ੇਸ਼ ਜਿਹੜਾ ਆਪਣਾ ਵਿਸ਼ਾ ਉਹਦੇ ਤੇ ਗੱਲ ਕਰਾਂਗੇ, ਉਹ ਹੈ ਜ਼ਿਆਦਾਤਰ ਅੱਜ ਕੱਲ੍ਹ ਲੋਕਾਂ ਦੀ ਇਹ ਸਮੱਸਿਆ ਆਮ ਹੋ ਗਈ ਬਵਾਸੀਰ ਦੀ। ਸੋ ਲੋਕ ਦਵਾਈਆਂ ਖਾ ਖਾ ਕੇ ਵੀ ਅੱਕ ਗਏ। ਜੇਕਰ ਤੁਸੀਂ ਇਹ ਦੇਸੀ ਨੁਸਖਿਆਂ ਨੂੰ ਵਰਤੋਂਗੇ, ਬਾਈ ਦਾ ਮੰਨਣਾ ਕਿ ਹਾਂ ਇਹ ਦੇਸੀ ਨੁਸਖੇ ਸਾਨੂੰ ਕਾਫੀ ਹੱਦ ਤੱਕ ਜਿਹੜੀਆਂ ਅੰਗਰੇਜ਼ੀ ਦਵਾਈਆਂ ਤੋਂ ਵੀ ਰਾਹਤ ਦਿਵਾਉਂਦੇ ਨੇ। ਸੋ ਬਾਈ ਸਾਡੇ ਚੈਨਲ ਤੇ ਸਵਾਗਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਆ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਸਭ ਨੂੰ।
ਸ਼ੁਕਰੀਆ ਬਾਈ। ਥੋੜ੍ਹੀ ਜਿਹੀ ਆਵਾਜ਼ ਉੱਚੀ ਰੱਖਿਓ।
ਠੀਕ ਹੈ ਜੀ।
ਤੇ ਬਾਈ ਜੀ ਮਨਜੀਤ ਜੀ, ਜੇ ਆਪਾਂ ਨੁਸਖਾ ਤੋਂ ਥੋੜ੍ਹੀ ਜਿਹੀ ਪਿੱਛੇ ਜਾਈਏ ਤਾਂ ਇਹ ਆਪਣੇ ਪਹਿਲਾਂ ਜਿਵੇਂ ਆਪਾਂ ਨੇ ਦਾਦੇ ਪੜਦਾਦੇ ਜਾਂ ਕੋਈ ਉਸ ਪੀੜ੍ਹੀ ਦੇ ਵਿੱਚ ਸੀ ਜਾਂ ਤੁਹਾਡਾ ਕੋਈ ਨਵਾਂ ਸ਼ੌਂਕ ਕਿਵੇਂ ਪਿਆ ਜੀ?
ਇਹ ਸ਼ੌਂਕ ਸ਼ੁਰੂ ਤੋਂ ਹੀ ਸੀਗਾ ਮੈਨੂੰ, ਕਿਉਂਕਿ ਅਸੀਂ ਜਦੋਂ ਖੇਤ ਦੇ ਵਿੱਚ ਮੈਂ ਵਾਹੀ ਕਰਨ ਲੱਗਿਆ ਜੀ, ਮੈਂ ਸਪਰੇਅ ਬਹੁਤ ਘੱਟ ਕਰਦਾ ਹੁੰਦਾ ਸੀਗਾ।
ਠੀਕ ਆ, ਹਾਂਜੀ,
ਜੜੀ ਬੂਟੀਆਂ ਦੀ ਮੈਨੂੰ ਸ਼ੌਂਕ ਸੀਗਾ ਇੱਕ ਪੁਰਾਣੇ ਰੁੱਖਾਂ ਦਾ ਸੰਗ੍ਰਹਿ ਕਰਨ ਦਾ, ਵੀ ਪੁਰਾਣੇ ਰੁੱਖਾਂ ਬਾਰੇ ਜਾਣਕਾਰੀ ਰੱਖੀ ਜਾਵੇ, ਜੜੀ ਬੂਟੀਆਂ ਬਾਰੇ ਜਾਣਕਾਰੀ ਰੱਖੀ ਜਾਵੇ।
ਠੀਕ ਆ, ਹੂੰ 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 ਹੂੰ
ਕਿਉਂਕਿ ਵੀ ਮੈਂ ਮੇਰੇ ਦਾਦਾ ਜੀ ਕੋਲੇ ਰਹਿੰਦਾ ਹੁੰਦਾ ਸੀ, ਮੈਂ ਉਹਨਾਂ ਨਾਲ ਹੀ ਸੌਂਦਾ ਜ਼ਿਆਦਾਤਰ।
ਜੀ,
ਮੇਰਾ ਮਾਂ ਪਿਓ ਨਾਲੋਂ ਪਿਆਰ ਮੇਰਾ ਦਾਦੇ ਜੀ ਨਾਲ ਸੀ, ਅਤੇ ਉਹਨਾਂ ਦਾ ਜਨਮ ਪਾਕਿਸਤਾਨ ਦਾ ਸੀਗਾ, ਕਿਉਂਕਿ ਅਸੀਂ ਵੰਡ ਵੇਲੇ ਇੱਧਰ ਆਏ ਹਾਂ, ਅਤੇ ਉਹ ਦੱਸਦੇ ਹੁੰਦੇ ਸੀ ਇਹਨਾਂ ਚੀਜ਼ਾਂ ਬਾਰੇ।
ਠੀਕ ਠੀਕ ਆ, ਠੀਕ ਆ ਜੀ, ਠੀਕ ਹੈ ਜੀ।
ਠੀਕ ਹੈ, ਉਸ ਤੋਂ ਰੁਝਾਨ ਸੀਗਾ ਥੋੜ੍ਹਾ ਜਿਹਾ, ਦਿਲ ਦੇ ਵਿੱਚ ਸ਼ੌਂਕ ਸੀ, ਤਮੰਨਾ ਸੀਗੀ।
ਹੂੰ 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 ਹੂੰ
ਠੀਕ ਹੈ, ਉਹ ਹੌਲੀ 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 ਵੱਧਦਾ ਗਿਆ।
ਠੀਕ ਆ,
ਵਧਣ ਕਰਕੇ ਉਹਦੇ ਬਾਰੇ ਜਦੋਂ ਬੰਦੇ ਨੂੰ ਕੋਈ ਸ਼ੌਂਕ ਲੱਗਦਾ ਨਾ ਅੰਦਰੋਂ, ਅਤੇ ਉਸਦੇ ਬੰਦੇ ਨੂੰ ਚਿਣਗ ਲੱਗਦੀ ਹੈ ਕਿਸੇ ਚੀਜ਼ ਦੀ, ਤਾਂ ਬੰਦਾ ਉਹਦੀ ਖੋਜ ਕਰਦਾ ਆਪਣੇ ਆਪ।
ਹਾਂ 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 ਜੀ ਜੀ,
ਖੋਜ ਕਰਦੇ ਕਰਦੇ ਆਯੁਰਵੇਦ ਤੱਕ ਆਏ ਹਾਂ।
ਠੀਕ ਆ,
ਬਹੁਤ ਜੇ ਆਪਾਂ ਕਹੀਏ ਨਾ ਵੀ ਆਯੁਰਵੇਦ ਦਾ ਬਹੁਤ ਡੂੰਘਾ ਗਿਆਨ ਹੈ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਜੀ, ਹੂੰ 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 ਉਮਰ, ਹੂੰ ਬਿਲਕੁਲ ਬਿਲਕੁਲ,
ਆਯੁਰ ਦਾ ਅਰਥ ਹੈ ਉਮਰ, ਵੇਦ ਦਾ ਅਰਥ ਗਿਆਨ ਹੈ। ਉਮਰ ਦਾ ਗਿਆਨ ਹੈ, ਉਮਰ ਨੂੰ ਵਧਾਉਣ ਦਾ ਗਿਆਨ ਹੈ, ਉਹ ਜੀਵਨ ਨੂੰ ਜਿਉਣ ਦਾ ਗਿਆਨ ਹੈ। ਜੇ ਆਯੁਰਵੇਦ ਦੀ ਵਿਆਖਿਆ ਕਰੀਏ ਤਾਂ ਬਹੁਤ ਵੱਡੀ ਆ, ਪਰ ਆਪਾਂ ਛੋਟੇ ਸ਼ਬਦਾਂ 'ਚ ਕਹਿ ਦਿੰਦੇ ਹਾਂ ਵੀ ਉਮਰ ਦਾ ਗਿਆਨ, ਆਯੁਰ ਦਾ ਗਿਆਨ ਹੈ, ਕਿਉਂਕਿ ਸੰਸਕ੍ਰਿਤ ਦਾ ਸ਼ਬਦ ਹੈ।
ਬਹੁਤ ਵੱਡੀ ਹੋ ਜੇਗੀ, ਬਿਲਕੁਲ, ਠੀਕ ਆ,
ਅਤੇ ਜ਼ਿੰਦਗੀ ਨੂੰ ਜਿਉਣ ਦਾ ਢੰਗ, ਜ਼ਿੰਦਗੀ ਨੂੰ ਲੰਮਾ ਲਿਜਾਣ ਦਾ ਢੰਗ, ਠੀਕ ਹੈ।
ਹੂੰ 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 ਬਿਲਕੁਲ
ਜਿਹੜਾ ਯੋਗ ਹੈ, ਤੁਸੀਂ ਗੱਲ ਕਰੀ, ਯੋਗ ਵੀ ਆਯੁਰਵੇਦ ਦਾ ਇੱਕ ਅੰਗ ਹੈ।
ਠੀਕ, ਹਾਂ ਹਾਂ ਹਾਂ, ਬਿਲਕੁਲ,
ਕਿਉਂਕਿ ਅਸੀਂ ਜਿੰਨੀਆਂ ਵੀ ਮੈਡੀਸਨਾਂ ਪੜ੍ਹਦੇ ਹਾਂ ਨਾ, ਜਦੋਂ ਗ੍ਰੰਥਾਂ ਦੇ ਵਿੱਚ ਆਉਂਦਾ ਵੀ ਉਹ ਕਹਿੰਦੇ ਵੀ ਸਾਨੂੰ ਜਿਹੜਾ ਅਭਿਆਸ ਹੈ, ਪ੍ਰਾਣਾਯਾਮ ਹੈ, ਉਹ ਕਰਨਾ ਚਾਹੀਦਾ।
ਹਾਂ ਹਾਂ ਹੂੰ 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 ਕਰਨਾ ਚਾਹੀਦਾ।
ਉਹ ਕੀ ਐਕਸਰਸਾਈਜ਼, ਹੁਣ ਐਕਸਰਸਾਈਜ਼ ਕਹਿੰਦੇ ਆ, ਆਪਣੇ ਯੋਗ ਅਭਿਆਸ ਹੈ, ਕੁਛ ਹੀ ਕਹਿ ਲਈ ਆ।
ਹੂੰ ਹਾਂ, ਉਹ ਕੁਝ ਵੀ ਕਹਿ ਲਈ, ਹਰੇਕ ਦਾ ਆਪੋ ਆਪਦੇ।
ਉਹ ਆਯੁਰਵੇਦ ਦਾ ਇੱਕ ਅੰਗ ਹੀ ਹੈ, ਆਯੁਰਵੇਦ ਹੀ ਹੈ, ਕਿਉਂਕਿ ਆਯੁਰਵੇਦ ਬਹੁਤ ਵੱਡਾ, ਇਹਦੇ ਵਿੱਚ ਸਾਡੀ ਦਿਨਚਰਿਆ ਆ ਜਾਂਦੀ ਹੈ।
ਜੀ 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 ਠੀਕ ਆ।
ਠੀਕ ਹੈ, ਦਿਨਚਰਿਆ ਸਭ ਤੋਂ ਪਹਿਲਾਂ ਵੀ ਸਾਡਾ ਜ਼ਿੰਦਗੀ ਜਿਉਣ ਦਾ, ਦਿਨ ਨੂੰ ਗੁਜ਼ਾਰਨ ਦਾ ਢੰਗ ਕੀ ਹੈ।
ਹੂੰ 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 ਵਿਹਲੇ ਬਹਿ ਕੇ ਜਾ ਉਹ ਨਹੀਂ।
ਕਈ ਕਹਿੰਦੇ ਸੀ ਵਿਹਲੇ ਬਹਿ ਕੇ ਦਿਨ ਗੁਜ਼ਾਰਨੇ ਆ, ਉਹ ਨਹੀਂ, ਤੇ ਵੀ ਦਿਨ ਨੂੰ ਗੁਜ਼ਾਰਨ ਦਾ ਢੰਗ ਹੈ, ਜ਼ਿੰਦਗੀ ਨੂੰ ਜਿਉਣ ਦਾ ਢੰਗ ਹੈ, ਜੀਵਨ ਨੂੰ ਸੁਖਾਲਾ ਬਣਾਉਣ ਦਾ ਢੰਗ ਹੈ।
ਬਿਲਕੁਲ ਬਿਲਕੁਲ ਬਿਲਕੁਲ। ਸੋ ਜਿਹੜੀ ਆਪਾਂ ਅੱਜ ਆਪਾਂ ਮੇਨ ਵਿਸ਼ੇ ਦੀ ਗੱਲ ਕਰਨੀ ਹੈ, ਉਹ ਹੈਗੀ ਹੈ ਬਵਾਸੀਰ ਦੀ।
ਹਾਂਜੀ, ਬਵਾ
ਅਕਸਰ ਅਸੀਂ ਦੇਖਦੇ ਹਾਂ ਲੋਕਾਂ ਨੂੰ ਬਹੁਤ ਜ਼ਿਆਦਾ ਪਰਸੈਂਟੇਜ ਦੇ ਵਿੱਚ ਇਹ ਪ੍ਰੋਬਲਮ ਹੈ, ਤੇ ਇਹਦਾ ਆਪਾਂ ਹੱਲ ਆਪਣੇ ਨੁਸਖਿਆਂ ਦੇ ਰਾਹੀਂ, ਆਪਣੇ ਆਪਾਂ ਕਹਿ ਦਈਏ ਵੀ ਜੜੀਆਂ ਬੂਟੀਆਂ ਰਾਹੀਂ ਕਿਵੇਂ ਕਰ ਸਕਦੇ ਹਾਂ?
ਪਹਿਲਾਂ ਤੁਹਾਨੂੰ ਮੈਂ ਦੱਸ ਦਿੰਦਾ ਜੀ, ਬਹੁਤਿਆਂ ਨੂੰ ਤਾਂ ਇਹ ਨਹੀਂ ਪਤਾ ਹੁੰਦਾ ਵੀ ਸਾਨੂੰ ਬਵਾਸੀਰ ਹੈ।
ਜੀ।
ਦੇਖਣ ਚ ਆਇਆ ਇਹ ਵੀ ਬਵਾਸੀਰ ਦਾ ਪਤਾ ਹੀ ਨਹੀਂ ਵੀ ਉਹਨੂੰ ਬਵਾਸੀਰ ਹੈ।
ਠੀਕ ਆ।
ਸਾਨੂੰ ਬਹੁਤੇ ਨੌਜ ਇਹ ਪ੍ਰੋਬਲਮ ਹੈ ਜਿਹੜੀ ਜ਼ਿਆਦਾਤਰ ਨੌਜਵਾਨਾਂ ਦੇ ਵਿੱਚ ਵੀ ਆ ਰਹੀ ਹੈ।
ਹਾਂ ਹਾਂ
ਪਹਿਲਾਂ ਬਵਾਸੀਰ ਹੈ ਜਿਹੜੀ ਚਾਲੀ ਪੰਜਾਹ ਸਾਲ ਤੋਂ ਬਾਅਦ ਹੁੰਦੀ ਸੀ, ਹੁਣ ਬਾਈ ਬਾਈ ਪੱਚੀ ਪੱਚੀ ਸਾਲ ਦੇ ਨੌਜਵਾਨਾਂ ਨੂੰ ਬਵਾਸੀਰ ਹੈ।
ਜੀ। ਠੀਕ ਆ। ਠੀਕ ਠੀਕ ਆ।
ਜਿਹੜੀ ਬਵਾਸੀਰ ਹੈ ਨਾ, ਇਹ ਜਦੋਂ ਆਪਣਾ ਮਲ ਦੁਆਰ ਹੈ, ਬਵਾਸੀਰ ਨੂੰ ਕਿਵੇਂ ਪਛਾਣ ਸਕਦੇ ਆ?
ਹਾਂਜੀ।
ਬਵਾਸੀਰ ਦੀ ਪਛਾਣ ਜਾਂ ਲੱਛਣ, ਜਿਹੜਾ ਆਪਣਾ ਮਲ ਦੁਆਰ ਹੈ ਉਹਦੇ ਤੋਂ ਸੂਜਨ ਪੈਦਾ ਹੁੰਦੀ ਹੈ ਸਭ ਤੋਂ ਪਹਿਲਾਂ, ਜਿੱਥੋਂ ਆਪਾਂ ਮਲ ਪਾਸ ਕਰਦੇ ਹਾਂ, ਉਹ 'ਤੇ ਸੂਜਨ ਪੈਦਾ ਹੁੰਦੀ ਹੈ, ਉਹ 'ਤੇ ਜਲਨ ਹੁੰਦੀ ਹੈ, ਉਹ ਲਾਲੀ 'ਚ ਆ ਜਾਂਦਾ, ਹੌਲੀ ਹੌਲੀ ਉਹਦੇ ਉੱਪਰ ਚੁਭਣ ਮਹਿਸੂਸ ਹੋਣ ਲੱਗ ਜਾਂਦੀ ਹੈ ਕੰਡੇ ਵਾਂਗਰਾਂ।
ਹੂੰ ਹੂੰ ਜੀ। ਠੀਕ ਆ। ਹੂੰ ਹੂੰ ਠੀਕ ਆ। ਠੀਕ ਆ।
ਉਸ ਤੋਂ ਚੁਭਣ ਤੋਂ ਬਾਅਦ ਉਹਦੇ ਵਿੱਚ ਵਿਆਈਆਂ ਪੈਦਾ ਹੋ ਜਾਂਦੀਆਂ, ਉਹਦੇ ਉੱਪਰ ਮੌਕੇ ਮਹਾਸ਼ੇ ਪੈਦਾ ਹੋ ਜਾਂਦੇ ਆ, ਉਹਨੂੰ ਬਵਾਸੀਰ ਕਹਿੰਦੇ ਆ।
ਜੀ। ਠੀਕ ਆ।
ਅਸਲ ਦੇ ਵਿੱਚ ਇਹ ਕਾਰਨ ਜਿਹੜਾ ਇਹ ਪੇਟ ਦੀ ਸੰਬੰਧਿਤ, ਪੇਟ ਨਾਲ ਸੰਬੰਧਿਤ ਰੋਗ ਹੀ ਆ। ਜਦੋਂ ਪੇਟ ਦੇ ਵਿੱਚ ਜਿਹੜੀ ਹੈ ਗਰਮੈਸ਼ ਆ ਜਾਂ ਖੁਸ਼ਕੀ ਆ ਵੱਧ ਜਾਂਦੀ ਹੈ, ਠੀਕ ਹੈ, ਸਭ ਕਬਜ਼ ਇਹਦਾ ਸਭ ਤੋਂ ਵੱਡਾ ਕਾਰਨ ਆ, ਸਭ ਤੋਂ ਵੱਡਾ ਕਾਰਨ ਕਬਜ਼ ਆ।
ਹੂੰ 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 ਸਭ ਤੋਂ ਵੱਡਾ ਕਾਰਨ। ਠੀਕ ਆ।
ਕਿਉਂਕਿ ਜਦੋਂ ਅਸੀਂ ਫਾਸਟ ਫੂਡ ਖਾਂਦੇ ਹਾਂ, ਅੱਜ ਦਾ ਸਾਡਾ ਜਿਹੜਾ ਰੂਟੀਨ ਹੈ ਉਹ ਜ਼ਿਆਦਾਤਰ ਰੁਝਾਨ ਆ ਲੋਕਾਂ ਦਾ ਫਾਸਟ ਫੂਡ ਵੱਲ ਹੈ।
ਹੂੰ
ਜਦੋਂ ਫਾਸਟ ਫੂਡ ਖਾਂਦੇ ਹਾਂ, ਅੰਤੜੀਆਂ ਸਾਫ਼ ਨਹੀਂ ਹੁੰਦੀਆਂ, ਮਲ ਜਮ੍ਹਾਂ ਰਹਿੰਦਾ, ਹੌਲੀ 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 ਉਹ ਬਵਾਸੀਰ ਦੀ ਪ੍ਰੋਬਲਮ ਕ੍ਰੀਏਟ ਕਰਦਾ।
ਠੀਕ ਆ। ਜੇ ਇੱਕ ਮੈਂ ਗੱਲ ਤੁਹਾਡੀ ਵਿਚਾਲੇ ਲੈਣਾ, ਇਹਦਾ ਸਭ ਤੋਂ ਵੱਡਾ ਕਾਰਨ ਫਾਸਟ ਫੂਡ ਹੈ ਜਾਂ ਕੋਈ ਆਮ ਘਰੇਲੂ ਖਾਣਾ ਵੀ ਹੋ ਸਕਦਾ?
ਘਰੇਲੂ ਖਾਣਾ ਦੇਖੋ ਜੀ, ਜਿਹੜਾ ਘਰੇਲੂ ਖਾਣਾ ਨਾ, ਹੁਣ ਸਾਡਾ ਘਰੇਲੂ ਖਾਣਾ ਵੀ ਬਦਲ ਚੁੱਕਿਆ।
ਹੂੰ ਮੰਨਣ ਯੋਗ ਆ।
ਠੀਕ ਹੈ ਜੀ, ਕਿਉਂਕਿ ਵੀ ਜਦੋਂ ਅਸੀਂ ਅੱਜ ਤੋਂ ਪੱਚੀ ਕੁ ਸਾਲ ਪਿੱਛੇ ਚਲੇ ਜਾਈਏ, ਪਿਛਲੀ ਸਦੀ 'ਚ ਹੀ ਚਲੇ ਜਾਈਏ, ਉਦੋਂ ਘਰੇਲੂ ਖਾਣਾ ਕੀ ਸੀਗਾ ਵੀ ਸੁਬਾਹ ਉੱਠਣਾ, ਚਾਹ ਉਦੋਂ ਆ ਗਈ ਸੀ ਟ੍ਰੈਂਡ 'ਚ, ਚਾਹ ਲੋਕ ਪੀਣ ਲੱਗ ਗਏ ਸੀ, ਚਾਹ ਪੀ ਗਈ ਜਾਂ ਗਰਮੀ ਦੇ ਵਿੱਚ ਲੱਸੀ ਪੀਣੀ, ਸਰਦੀ ਵਿੱਚ ਚਾਹ ਪੀਣੀ, ਠੀਕ ਹੈ।
ਹੂੰ ਹਾਂ ਹਾਂ ਬਿਲਕੁਲ। ਹੂੰ ਹੂੰ ਚਾਹ ਆ ਗਈ ਸੀ। ਹੂੰ ਹੂੰ
ਫਿਰ ਮਸਾਲੇ ਜਿਹੜੇ ਹੁੰਦੇ ਸੀ ਉਹਦੇ ਵਿੱਚ ਤਿੰਨ ਹੀ ਯੂਜ਼ ਹੁੰਦੇ ਸੀ, ਇੱਕ ਗਰਮ ਮਸਾਲਾ ਹੁੰਦਾ ਸੀ, ਇੱਕ ਹਲਦੀ ਹੁੰਦੀ, ਮਿਰਚ ਅਤੇ ਨਮਕ ਹੁੰਦਾ ਸੀ।
ਹੂੰ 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 ਹੂੰ
ਹੁਣ ਅੱਜ ਦੇ ਸਮੇਂ 'ਚ ਅਸੀਂ ਜੇ ਮੀਟ ਦੀ ਸਬਜ਼ੀ, ਮੀਟ ਬਣਾ ਰਹੇ ਹਾਂ ਉਹਦਾ ਅੱਡ ਮਸਾਲਾ, ਦਾਲ ਬਣਾ ਰਹੇ ਹਾਂ ਉਹਦਾ ਅੱਡ ਮਸਾਲਾ, ਠੀਕ ਹੈ, ਜੇ ਕੱਦੂ ਦੀ ਸਬਜ਼ੀ ਬਣਾ ਰਹੇ ਉਹਦਾ ਅੱਡ ਮਸਾਲਾ।
ਹੂੰ ਹੂੰ ਅੱਡ।
ਉਹ ਮਸਾਲਿਆਂ ਦੇ ਵਿੱਚ ਜਿਹੜੇ ਮਸਾਲੇ ਘਰ ਦੀ ਰਸੋਈ ਹੈ ਨਾ, ਉਹ ਸਭ ਤੋਂ ਵਧੀਆ ਸਾਡੀ ਜ਼ਿੰਦਗੀ ਨੂੰ ਸਵਸਥ ਬਣਾਉਣ ਦਾ ਇੱਕ ਰੁਝਾਨ ਹੈ, ਸਭ ਤੋਂ ਵਧੀਆ ਸਵਸਥ ਬਣਾ ਸਕਦੀ ਹੈ।
ਹੂੰ
ਜਿਹੜਾ ਹੁਣ ਗਰਮ ਮਸਾਲੇ ਦੀ ਗੱਲ ਕਰਦੇ ਆ, ਉਹ ਗਰਮ ਜਿਹੜਾ ਮਸਾਲਾ ਹੈਗਾ ਉਹ ਤਸੀਰ ਠੰਡੀ ਵੀ ਹੈ, ਉਹ ਗਰਮ ਵੀ ਹੈ, ਠੀਕ ਹੈ। ਉਹਨੇ ਸਾਡੇ ਤਰਦੋਖ ਨੂੰ ਦੇਖੋ, ਆਯੁਰਵੇਦ ਬਾਤ ਪਿੱਤ ਕਫ ਹੈ, ਉਹ ਤਰਦੋਖ ਨੂੰ ਸਾਡੇ ਨੂੰ ਬਿਲਕੁਲ ਸਵਸਥ ਰੱਖਦਾ ਠੀਕ ਹੈ।
ਹੂੰ ਜੀ,
ਉਹ ਆਪਦੇ ਪੇਟ ਦੇ ਵਿੱਚ ਖੁਸ਼ਕੀ ਨਹੀਂ ਵਧਣ ਦਿੰਦਾ, ਗਰਮੀ ਨਹੀਂ ਵਧਣ ਦਿੰਦਾ। ਜਿਹੜਾ ਫਾਸਟ ਫੂਡ ਹੈ ਨਾ ਜੀ, ਇਹ ਸਿਹਤ ਲਈ ਹਾਨੀਕਾਰਕ ਕਿਉਂ ਹੈ? ਕਿਉਂਕਿ ਇੱਕ ਤਾਂ ਇਹ 'ਚ ਮਸਾਲੇ ਪੈਂਦੇ ਆ, ਬ੍ਰੈਡ ਨੂੰ ਬਣਾਉਣ ਲਈ ਮਸਾਲਿਆਂ ਦਾ ਯੂਜ਼ ਹੁੰਦਾ, ਬ੍ਰੈਡ ਬਹੁਤ ਭਾਰਾ ਹੁੰਦਾ ਇਸ ਕਰਕੇ, ਠੀਕ ਹੈ।
ਬਿਲਕੁਲ।
ਜਿਹੜਾ ਪੀਜ਼ਾ ਵਗੈਰਾ ਬਣਦਾ, ਇਹਨੂੰ ਖਮੀਰ ਪੈਦਾ ਕਰਕੇ ਗਲਾਇਆ ਜਾਂਦਾ ਭੋਜਨ ਨੂੰ, ਪਕਾਇਆ ਤਾਂ ਜਾਂਦਾ ਹੀ ਨਹੀਂ।
ਠੀਕ ਆ।
ਅਸੀਂ ਭੋਜਨ ਪਕਾਉਣਾ ਪਕਾਉਣਾ ਤੇ ਖਾਣਾ ਅਸੀਂ ਗਲਾ ਕੇ ਖਾਂਦੇ ਆ।
ਖਾਣਾ,
ਪਹਿਲਾਂ ਹੀ ਚੀਜ਼ ਨੂੰ ਗਾਲ ਲਾਂਗੇ, ਉਹ ਸਾਨੂੰ ਕੀ,
ਕਿਉਂਕਿ ਇੱਕ ਤਾਕਤ ਮਿਲੇਗੀ,
ਤਾਕਤ। ਸਰੀਰ ਡਸਟਬਿਨ ਨਹੀਂ ਨਾ ਹੈਗਾ, ਇਹ ਬਹੁਤ ਕੁਦਰਤ ਦੀ ਦਿੱਤੀ ਹੋਈ ਮੌਲਿਕ ਚੀਜ਼ ਆ।
ਹੂੰ
ਇਹਨੂੰ ਅੱਜ ਕੱਲ੍ਹ ਡਸਟਬਿਨ ਬਣਾ ਰੱਖਿਆ, ਜਿਹੜਾ ਕੁਛ ਆਉਂਦਾ ਸਿੱਟੀ ਜਾਂਦੇ ਆ, ਬਿਨਾਂ ਲੋੜ ਤੋਂ ਤੇ ਬਿਨਾਂ ਲੋੜ ਤੋਂ ਵੱਧ ਖਾਣਾ, ਇਹ ਹਾਨੀਕਾਰਕ ਆ।
ਸਿੱਟੀ ਜਾਂਦੇ ਆ। ਠੀਕ ਆ,
ਪਰ ਅਸੀਂ ਸਾਰੇ ਬਿਨਾਂ ਲੋੜ ਤੋਂ ਹੀ ਖਾ ਰਹੇ ਹਾਂ।
ਬਿਲਕੁਲ।
ਭੁੱਖ ਲੱਗੀ ਕਿਸੇ ਨੂੰ ਲੱਗਦੀ ਨਹੀਂ, ਮੰਦ ਅਗਨੀ ਨੇ ਸਾਰੇ, ਪਿੱਤ ਪ੍ਰਕਿਰਤੀ ਦਾ ਵਧਣ ਹੈ।
ਹੂੰ ਹਾਂ ਹਾਂ, ਇਹ ਤਾਂ ਹੈ, ਹੂੰ
ਕਬਜ਼ ਦੇ ਕਾਰਨ ਪੇਟ ਦੇ ਵਿੱਚ ਗਰਮੀ ਵੱਧ ਪੈਦਾ ਹੁੰਦੀ ਹੈ, ਅੰਤੜੀਆਂ ਨੂੰ ਸੋਜ ਆਉਣੀ ਸ਼ੁਰੂ ਹੋ ਜਾਂਦੀ ਹੈ, ਉਹ ਹੌਲੀ ਹੌਲੀ ਬਵਾਸੀਰ ਦਾ ਕਾਰਨ ਬਣ ਜਾਂਦੀ ਬਵਾਸੀਰ ਕਈ ਪ੍ਰਕਾਰ ਦੀ ਹੈ।
ਬਣ ਜਾਂਦੀ ਹੈ। ਅੱਛਾ, ਇਹਦੇ ਵਿੱਚ ਵੀ ਅੱਗੇ ਕਈ ਪ੍ਰਕਾਰ
ਇਹਦੇ ਵਿੱਚ ਵੀ ਕਈ ਪ੍ਰਕਾਰ ਹੈ। ਬਵਾਸੀਰ ਕਫ ਨਾਲ ਵੀ ਹੁੰਦੀ ਹੈ, ਕਫ ਦੀ ਵੀ ਪ੍ਰਕਿਰਤੀ ਹੈ, ਬਾਤ ਪਿੱਤ ਕਫ ਹੈ ਨਾ, ਠੀਕ ਹੈ, ਕਫ ਦੀ ਵੀ ਬਵਾਸੀਰ ਹੈ, ਪਿੱਤ ਦੀ ਵੀ ਬਵਾਸੀਰ ਹੈ।
ਹਾਂ, ਠੀਕ ਆ। ਇਹਦਾ ਫਿਰ ਵੀਰੇ ਹੱਲ ਕੀ ਹੈ ਮੇਨ?
ਪਹਿਲੇ ਨੰਬਰ ਦੀ ਤਾਂ ਵੀ ਕਬਜ਼ ਨੂੰ ਦੂਰ ਕੀਤਾ ਜਾਵੇ, ਸਭ ਤੋਂ ਵੱਡਾ ਹੱਲ ਕਬਜ਼ ਨੂੰ ਨਾ ਰੱਖਿਆ ਜਾਵੇ, ਕਬਜ਼ ਨੂੰ ਦੂਰ, ਕਿਉਂਕਿ ਕਬਜ਼ ਹੈ ਜਿਹੜੀ ਹਜ਼ਾਰਾਂ ਬਿਮਾਰੀਆਂ ਦੀ ਜੜ੍ਹ ਹੈ, ਕਬਜ਼ ਨੂੰ ਦੂਰ ਕੀਤਾ ਜਾਵੇ।
ਠੀਕ ਆ।
ਠੀਕ ਹੈ। ਇੱਕ ਬਵਾਸੀਰ ਲਈ ਤੁਹਾਨੂੰ ਨੁਸਖਾ ਦੱਸ ਦਿੰਦਾ ਮੈਂ। ਆਪਣੇ ਇੱਕ ਸਰਨਾ ਪੱਤਾ ਹੁੰਦਾ, ਸਰਨਾ ਪੱਤੀ, ਸਰਨਾ ਪੱਤੀ, ਸੌਂਫ ਤੇ ਮਿਸ਼ਰੀ, ਇਹਨਾਂ ਨੂੰ ਬਰਾਬਰ ਮਾਤਰਾ ਦੇ ਵਿੱਚ ਲੈ ਲਓ।
ਠੀਕ ਆ, ਠੀਕ ਆ, ਠੀਕ ਆ।
ਪੰਜਾਹ ਗ੍ਰਾਮ ਸਰਨਾ ਪੱਤਾ, ਪੰਜਾਹ ਗ੍ਰਾਮ ਸੌਂਫ ਤੇ ਪੰਜਾਹ ਗ੍ਰਾਮ ਮਿਸ਼ਰੀ।
ਹੂੰ ਹੂੰ
ਇਹਨਾਂ ਨੂੰ ਮਿਕਸੀ ਦੇ ਵਿੱਚ ਪੀਸਣਾ ਨਹੀਂ ਤੁਸੀਂ।
ਅੱਛਾ।
ਪਹਿਲੇ ਨੰਬਰ ਦੀ ਕਾਰਨ ਇਹ ਮਿਕਸੀ ਦੇ ਵਿੱਚ ਨਹੀਂ ਤੁਸੀਂ ਗ੍ਰਾਈਂਡ ਕਰਨਾ, ਇਹਨੂੰ ਕੁੰਡੇ 'ਚ ਪਾ ਕੇ ਰਗੜ ਕੇ ਬਰੀਕ ਕਰਕੇ ਕੱਪੜ ਛਾਣ ਕਰੋ।
ਠੀਕ ਆ। ਠੀਕ ਆ।
ਜਿਹੜਾ ਕੁਦਰਤੀ ਤਰੀਕਾ ਸਾਡੀ ਜੜੀ ਬੂਟੀਆਂ ਦੀ ਰਗੜਾਈ ਦਾ, ਉਹਨੂੰ ਰਗੜਾਈ ਕਰਕੇ ਰੱਖ ਲਓ।
ਕੁਦਰਤੀ ਜੀ ਜੀ, ਹਾਂ।
ਉਸ ਤੋਂ ਬਾਅਦ ਰਾਤ ਨੂੰ ਅੱਧਾ ਚਮਚਾ ਤੋਂ ਲੈ ਕੇ ਇੱਕ ਚਮਚੇ ਤੱਕ ਡੋਜ਼ ਕੋਸੇ ਪਾਣੀ ਨਾਲ ਰਾਤ ਨੂੰ ਲੈ ਸਕਦੇ ਹੋ।
ਹੂੰ
ਜੇ ਕਿਸੇ ਨੂੰ ਥੋੜੀ ਜਿਹੀ ਜ਼ਿਆਦਾ ਪ੍ਰੋਬਲਮ ਹੈ, ਤੇ ਰਾਤ ਨੂੰ ਇੱਕ ਚਮਚਾ ਜਾਂ ਡੇਢ ਚਮਚਾ ਗੁਲਕੰਦ ਕੋਸੇ ਦੁੱਧ ਦੇ ਨਾਲ ਵੀ ਲੈ ਸਕਦੇ ਹੋ, ਉਹ ਵੀ ਕਬਜ਼ ਨੂੰ ਦੂਰ ਕਰਦਾ।
ਠੀਕ ਆ, ਅੱਛਾ, ਠੀਕ।
ਕਬਜ਼ ਨੂੰ ਸਭ ਤੋਂ ਪਹਿਲਾਂ ਆਪਾਂ ਕਬਜ਼ ਦਾ ਇਲਾਜ ਕਰਦੇ ਹਾਂਜੀ।
ਹਾਂ। ਹਾਂ, ਕਬਜ਼ ਦਾ ਕਬਜ਼ ਦਾ ਜ਼ਰੂਰੀ ਆ।
ਦੂਜੇ ਨੰਬਰ ਤੇ ਆ ਗਈ ਬਵਾਸੀਰ।
ਹੂੰ
ਬਵਾਸੀਰ ਲਈ ਹੈਗੀ ਹੈ ਚਿੱਤਰਾ।
ਅੱਛਾ ਜੀ।
ਚਿੱਤਰਾ ਜੜੀ ਬੂਟੀ ਹੈ, ਆਯੁਰਵੈਦਿਕ ਪੰਸਾਰੀ ਤੋਂ ਤੁਹਾਨੂੰ ਮਿਲ ਜੂਗੀ।
ਠੀਕ ਆ।
ਸੁੰਡ,
ਠੀਕ ਆ,
ਤੇ ਕਾਲੀ ਮਿਰਚ,
ਠੀਕ ਆ,
ਚਿੱਤਰਾ, ਸੁੰਡ ਤੇ ਕਾਲੀ ਮਿਰਚ, ਤਿੰਨ ਚੀਜ਼ਾਂ ਹੋ ਗਈਆਂ।
ਚਿੱਤਰਾ, ਕਾਲੀ ਮਿਰਚ, ਸੁੰਡ ਕਾਲੀ,
ਚੌਥੀ ਦੇ ਵਿੱਚ ਆਪਾਂ ਗੰਧਰਕ ਪਾ ਲਾਂਗੇ।
ਠੀਕ ਆ।
ਗੰਧਰਕ ਜਿਹਨੂੰ ਕਹਿੰਦੇ ਆ ਆਪਣੇ ਸਲਫਰ, ਸ਼ੁੱਧ ਕੀਤੀ ਹੋਈ ਗੰਧਰਕ ਲੈਣੀ ਹੈ, ਸ਼ੁੱਧ ਕੀਤੀ ਹੋਈ, ਕਿਉਂਕਿ ਪੰਸਾਰੀ ਤੇ ਜਾਓ ਕੱਚੀ ਗੰਧਰਕ ਤੁਹਾਡੇ ਲਈ ਹਾਨੀਕਾਰਕ ਹੈ, ਸ਼ੁੱਧ ਕੀਤੀ ਹੋਈ ਆਪਾਂ ਨੂੰ ਗੰਧਰਕ ਚਾਹੀਦੀ ਹੈ।
ਠੀਕ ਆ। ਹੂੰ
ਠੀਕ ਹੈ।
ਠੀਕ ਆ। ਹੂੰ
ਚਿੱਤਰਾ ਆਪਾਂ ਲੈਣਾ ਸੌ ਗ੍ਰਾਮ, ਗੰਧਰਕ ਲੈਣੀ ਆਪਾਂ ਪੰਜਾਹ ਗ੍ਰਾਮ, ਕਾਲੀ ਮਿਰਚ ਆਪਾਂ ਲੈਣੀ ਹੈ ਪੰਜਾਹ ਗ੍ਰਾਮ।
ਠੀਕ ਆ। ਠੀਕ ਆ। ਠੀਕ ਆ।
ਠੀਕ ਹੈ। ਉਸ ਤੋਂ ਬਾਅਦ ਜਿਹੜਾ ਨਮਕ ਲੈਣਾ ਤੇ ਸੁੰਡ ਲੈਣੀ ਹੈ, ਇਹ ਵੀ ਪੰਜਾਹ ਪੰਜਾਹ ਗ੍ਰਾਮ ਲੈਣਾ।
ਹਾਂ ਹਾਂਜੀ।
ਚਿੱਤਰਾ ਆਪਾਂ ਜਿਹੜਾ ਸੌ ਗ੍ਰਾਮ ਲੈਣਾ।
ਓਕੇ। ਇਹਨੂੰ ਫਿਰ ਮਿਕਸ ਕਿਵੇਂ ਕਰਨਾ?
ਇਹਨੂੰ ਉਸੇ ਤਰੀਕੇ ਨਾਲ ਹੀ ਬਰੀਕ ਕਰਕੇ ਕੁੰਡੇ 'ਚ ਰਗੜ ਕੇ ਕੱਪੜ ਛਾਣ ਕਰਨਾ।
ਕੁੰਡੇ 'ਚ, ਦੇਸੀ ਨੁਕਤੇ ਦੇ ਨਾਲ ਆਪਣੇ ਨਾਲ।
ਠੀਕ ਹੈ। ਉਸ ਤੋਂ ਬਾਅਦ ਇੱਕ ਕਿਲੋ ਨਿੰਬੂ ਦਾ ਰਸ ਲੈਣਾ ਤੁਸੀਂ, ਇੱਕ ਕਿਲੋ ਨਿੰਬੂਆਂ ਦਾ ਰਸ ਕੱਢ ਲਓ।
ਅੱਛਾ, ਨਿੰਬੂ ਆਪਾਂ ਘਰ ਲਏ।
ਨਿੰਬੂ ਘਰੇ ਲਿ ਆਪਾਂ ਲਿਆ ਕੇ ਉਹਦੇ 'ਚੋਂ ਰਸ ਕੱਢਣਾ ਨਿਚੋੜ ਕੇ।
ਠੀਕ ਆ।
ਠੀਕ ਹੈ। ਉਹ ਰਸ ਦੇ ਵਿੱਚ ਇਹਨੂੰ ਆਪਾਂ ਘੋਟਾ ਕੁੰਡਾ ਲੈ ਕੇ ਉਹਦੇ ਵਿੱਚ ਪਾ ਕੇ ਰਗੜਨਾ ਉਹਨੂੰ ਰਸ ਦੇ ਵਿੱਚ, ਜਿਹਨੂੰ ਆਪਾਂ ਪੁੱਠ ਦੇਣੀ ਵੀ ਕਹਿ ਦਿੰਦੇ ਹਾਂ, ਭਾਵਨਾ ਦੇਣੀ ਵੀ ਕਹਿ ਦਿੰਦੇ ਹਾਂ, ਆਯੁਰਵੇਦ ਦਾ ਸਿਧਾਂਤ ਹੈ, ਉਹਨੂੰ ਰਗੜਨਾ।
ਉਹ ਰਸ ਦੇ ਵਿੱਚ ਆ। ਠੀਕ ਆ।
ਉਸ ਤੋਂ ਬਾਅਦ ਉਹਨੂੰ ਜਦੋਂ ਵੀ ਤੁਸੀਂ ਉਹਦੀ ਗੋਲੀ ਵੱਟ ਲਓ, ਗੋਲੀ ਉਹਦੀ ਵੱਟਣੀ ਆਪਣੀ ਵੀ ਕਹਿ ਸਕਦੇ ਵੀ ਚਣਿਆਂ ਦੇ ਦਾਣੇ ਜਿੰਨੀ,
ਠੀਕ ਆ। ਠੀਕ ਆ।
ਬਸ ਦੋ ਗੋਲੀਆਂ ਸੁਬਾਹ, ਦੋ ਗੋਲੀਆਂ ਸ਼ਾਮ ਲੈਣੀਆਂ ਸ਼ੁਰੂ ਕਰ ਦਿਓ। ਬਵਾਸੀਰ ਦਾ ਪੱਕਾ ਨੁਸਖਾ ਜੀ
ਅੱਛਾ ਜੀ। ਜਿਹੜੇ ਤੁਸੀਂ ਅੱਗੇ ਕਹਿ ਰਹੇ ਵੀ ਬਵਾਸੀਰ ਦੀ ਵੀ ਕਈ ਪ੍ਰਕਾਰ ਦੀ, ਪਰ ਇਸੇ ਨਾਲ ਹੀ ਸਾਰੀ ਹੱਲ ਨਹੀਂ ਜਾਂ ਅੱਡ ਅੱਡ ਦੇ ਹਰੇਕ ਦਾ ਨੁਸਖਾ?
ਇਹ। ਦੇਖੋ ਜੀ, ਕਿਉਂਕਿ ਸਟਾਰਟਿੰਗ ਦੇ ਵਿੱਚ ਬਵਾਸੀਰ ਸੇਮ ਹੁੰਦੀ ਆ।
ਠੀਕ ਆ।
ਹੁਣ ਇੱਕ ਖੂਨੀ ਆ, ਇਹਦੇ ਨਾਲ ਤਕਰੀਬਨ ਤਕਰੀਬਨ ਸਾਰੀਆਂ ਬਵਾਸੀਰ ਲਈ ਇਹੀ ਨੁਸਖਾ ਦਿੰਦੇ,
ਹੂੰ ਇਹੀ ਦਿੰਦੇ ਆ। ਠੀਕ। ਇਹ ਬਾਈ ਜੀ ਦੀ ਗੱਲ ਇੱਕ ਹੋਰ ਹੈ ਇੱਥੇ, ਇਹ ਕਿੰਨੇ ਦਿਨ ਦਾ ਪ੍ਰੋਸੈਸ ਆ?
ਇਹ ਇੱਕ ਮਹੀਨਾ ਦਵਾਈ ਲੈ ਲਓ।
ਪਰਹੇਜ਼ ਕੀ ਨੇ ਇਹਦੇ ਨਾਲ, ਸਭ ਤੋਂ ਵੱਡੀ ਗੱਲ ਆ।
ਪਰਹੇਜ਼ ਪਰਹੇਜ਼ ਸਭ ਤੋਂ ਪਹਿਲਾਂ ਤਾਂ ਜੀ ਚਾਹ ਨਹੀਂ ਪੀਣੀ,
ਅੱਛਾ ਜੀ।
ਮਿੱਠਾ ਬੰਦ ਕਰਨਾ। ਮੈਂ ਤਾਂ ਆਯੁਰਵੇਦ ਦੇ ਵਿੱਚ ਇਹੀ ਹਰ ਇੱਕ ਨੂੰ ਹੀ ਕਹਿਣਾ ਵੀ ਜਿਹੜੀ ਗੁੜ ਆ ਨਾ, ਗੁੜ ਜਿਹੜਾ ਹੈਗਾ ਉਹ ਖੰਡ ਨਾਲੋਂ ਹਜ਼ਾਰ ਗੁਣੇ ਬੈਟਰ ਆ, ਜਿਹੜਾ ਗੁੜ ਵਧੀਆ ਬਣਿਆ ਹੋਇਆ।
ਹਾਂ ਹਾਂ
ਇਹ ਨਾ ਹੋਵੇ ਵੀ ਗੁੜ ਦੇ ਵਿੱਚ ਕੱਚੀ ਰੋਹ ਪਾ ਕੇ ਜਾਂ ਕੱਚੀ ਲਾਹਣ ਪਾ ਕੇ ਉਹਨੂੰ ਬਣਾਇਆ ਜਾਂਦਾ, ਜਿਹੜਾ ਚਟਾਨ ਦਿੰਦਾ, ਭੁਰਭੁਰਾ ਹੁੰਦਾ, ਖੰਡ ਤੋਂ ਬਣਾਇਆ ਜਾਂਦਾ ਗੁੜ, ਗੁੜ ਰੀਜਨਲ ਹੋਵੇ ਉਹ ਵਰਤੋ।
ਹਾਂ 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 ਉਹ ਬਣਾਇਆ। ਠੀਕ ਆ। ਹਾਂ ਠੀਕ। ਠੀਕ ਆ।
ਠੀਕ ਹੈ। ਦੂਜੇ ਨੰਬਰ ਦੀ ਗੱਲ ਹੈ, ਚਾਹ ਨਹੀਂ ਪੀਣੀ, ਦੁੱਧ ਗਰਮ ਹੋਏ ਦੁੱਧ ਨਹੀਂ ਪੀਣਾ, ਗਰਮ ਦੁੱਧ ਨਹੀਂ ਪੀਣਾ, ਦੁੱਧ ਨੂੰ ਗਰਮ ਕਰਕੇ ਠੰਡਾ ਕਰਕੇ ਪੀਣਾ, ਕੋਸਾ ਕਰਕੇ ਪੀਣਾ।
ਠੀਕ ਆ। ਕੋਸਾ ਜਿਹਾ ਮਤਲਬ। ਠੀਕ ਆ।
ਠੀਕ ਹੈ। ਫਾਸਟ ਫੂਡ ਜਿਹੜਾ ਸਾਰਾ ਬੰਦ, ਲਾਲ ਮਿਰਚ ਨਹੀਂ ਖਾਣੀ,
ਸਾਰਾ ਬੰਦ ਆ। ਠੀਕ ਆ।
ਲਾਲ ਮਿਰਚ ਨਹੀਂ ਖਾਣੀ।
ਠੀਕ ਆ।
ਹੋਰ ਕੋਈ ਮਰਜ਼ੀ ਤੁਸੀਂ ਚੀਜ਼ ਖਾ ਸਕਦੇ ਹੋ, ਚੌਲ ਖਾ ਸਕਦੇ ਹੋ, ਦਲੀਆ ਖਾ ਸਕਦੇ ਹੋ, ਖਿਚੜੀ ਖਾ ਸਕਦੇ ਹੋ, ਦਹੀਂ ਦੂਹੀਂ ਤਾਂ ਜਿੰਨੀ ਹੈਗੀ ਉਨੀ ਖਾ ਸਕਦੇ ਹੋ ਨਾ, ਕਿਉਂਕਿ ਅੱਜ ਦੇ ਸਮੇਂ 'ਚ ਬਿਮਾਰ ਹੀ ਲੋਕ ਤਾਂ ਹੁੰਦੇ ਹੈਗੇ, ਦਹੀਂ ਖਾਂਦਾ ਹੀ ਨਹੀਂ ਕੋਈ ਜੀ।
ਠੀਕ ਠੀਕ। ਦਹੀਂ ਦੂਹੀਂ ਦਾ ਕੋਈ ਪਰਹੇਜ਼ ਨਹੀਂ ਮਤਲਬ। ਠੀਕ ਆ। ਹਾਂ, ਉਹ ਚੀਜ਼ਾਂ ਛੱਡ ਰਹੇ ਨੇ ਲੋਕ।
ਦਹੀਂ ਕੌਣ ਖਾਂਦਾ ਜੀ?
ਠੀਕ ਆ।
ਦਹੀਂ ਨਾਲ ਤਾਂ ਬੰਦਾ ਉਹੀ ਸਵਸਥ ਹੋ ਜਾਂਦਾ ਜੀ।
ਠੀਕ ਠੀਕ ਆ। ਇਹ ਮਤਲਬ ਇੱਕ ਮਹੀਨਾ ਜਿਹੜੀ ਤੁਸੀਂ ਦਵਾਈ ਦਾ ਹੁਣ ਇਹਦਾ ਦੱਸਿਆ ਨੁਸਖਾ ਵੀ ਇੱਕ ਮਹੀਨਾ।
ਹਾਂ, ਚਿੱਤਰਕ, ਗੰਧਰਕ, ਨਮਕ, ਸੁੰਡ ਤੇ ਕਾਲੀ ਮਿਰਚ।
ਹੂੰ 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 ਠੀਕ। ਇੱਕ ਇੱਥੇ ਗੱਲ ਹੋਰ ਆਉਂਦੀ ਹੈ, ਕਈ ਵਾਰੀ ਮੰਨ ਲਓ ਸਾਡੇ ਕੋਈ ਫੰਕਸ਼ਨ ਹੁੰਦਾ ਜਾਂ ਅਸੀਂ ਭੁੱਲ ਜਾਂਦੇ ਖਾਣੀ ਦਵਾਈ, ਉਹਦਾ ਤਾਂ ਉਹਦੀ ਫਿਰ ਕੋਈ ਦਿੱਕਤ ਆਉਂਦੀ ਹੈ ਕਿ ਨਹੀਂ?
ਨਹੀਂ ਜੀ, ਦੇਖੋ ਅਸਲ ਦੇ ਵਿੱਚ ਤਾਂ ਜਿਹੜਾ ਦਵਾਈ ਨੇ ਕੰਮ ਕਰਨਾ ਹੁੰਦਾ, ਪਰਹੇਜ਼ ਦੇ ਨਾਲ ਕੰਮ ਕਰਨਾ। ਜੇ ਤੁਸੀਂ ਆਹ ਦਵਾਈ ਖਾਓਗੇ ਪਰਹੇਜ਼ ਜ਼ੀਰੋ ਨਹੀਂ, ਪੰਜ ਪੈਸੇ ਵੀ ਅਸਰ ਨਹੀਂ ਕਰਦੀ ਹੈ।
ਠੀਕ ਆ।
ਜੇ ਤੁਸੀਂ ਦਵਾਈ ਨਹੀਂ ਵੀ ਖਾ ਰਹੇ, ਇਕੱਲਾ ਪਰਹੇਜ਼ ਰੱਖ ਕੇ ਦੇਖ ਲਓ, ਮਹੀਨੇ 'ਚ ਹੀ ਠੀਕ ਹੋ ਜਾਓਗੇ।
ਇਹ ਵੀ ਥੋੜੀ ਜਿਹੀ ਗੱਲ 'ਚ ਦਮ ਆ।
ਕਿਉਂਕਿ ਮੈਂ ਦੱਸਦਾ ਤੁਹਾਨੂੰ ਜੀ।
ਚਲੋ ਦੋਸਤੋ, ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਲੱਗੀ। ਬਾਕੀ ਬਾਈ ਦਾ ਫੋਨ ਨੰਬਰ ਤੁਹਾਨੂੰ ਦੇ ਦਾਂ। ਮੇਰੇ ਫੋਨ ਨੰਬਰ ਤੁਸੀਂ ਦੱਸ ਦਿਓ, ਆਪਣਾ ਐਡਰੈਸ ਦੱਸ ਦਿਓ।
ਫੋਨ ਨੰਬਰ ਆਪਾਂ, ਮੇਰਾ ਐਡਰੈਸ ਹੈ ਜੀ ਪਿੰਡ ਜਗਾ ਰਾਮ ਤੀਰਥ, ਤਲਵੰਡੀ ਸਾਬੋ।
ਠੀਕ ਆ।
ਠੀਕ ਹੈ, ਤੁਸੀਂ ਪੂਰਾ ਮਗਰ ਡਿਟੇਲ ਦੱਸ ਦਿਓ।
ਆਪਾਂ ਦੱਸ ਦਾਂਗੇ।
ਨੰਬਰ ਵੀ ਨਾਲ ਮੈਂ ਤੁਹਾਨੂੰ ਦੱਸ ਦੂੰਗਾ ਤੇ ਨੰਬਰ ਦੇ।
ਹਾਂ, ਨੰਬਰ ਤੁਹਾਨੂੰ ਨਾਲ ਹੁੰਦੇ ਅਸੀਂ ਮੈਂਸ਼ਨ ਕਰ ਦਾਂਗੇ। ਜੇ ਕਿਸੇ ਵੀ ਟਾਈਮ ਕਿਸੇ ਬਾਈ ਨੂੰ ਕਿਸੇ ਨੁਸਖੇ ਬਾਰੇ ਗੱਲ ਕਰਨੀ ਹੈ, ਤੁਸੀਂ ਬਾਈ ਨੂੰ ਫੋਨ ਕਰ ਸਕਦੇ ਹੋ।
ਹਾਂ, ਇਹ ਗੱਲ ਹੈ ਵੀ ਭਾਈ ਦਿਨੇ ਕਰਿਓ ਕਾਲ।
ਹਾਂ,
ਇਹ ਬੇਨਤੀ ਹੈ ਵੀ ਸ਼ਾਮ ਨੂੰ ਸੱਤ ਅੱਠ ਵਜੇ ਤੋਂ ਬਾਅਦ ਕਾਲ ਨਾ ਕਰਿਓ ਭਰਾ ਬਣ ਕੇ, ਕਿਉਂਕਿ ਅਸੀਂ ਨਾ ਰੂਟੀਨ ਆ ਸਾਡਾ, ਅਸੀਂ ਤਾਂ ਅੱਠ ਕੁ ਵਜੇ ਪੈ ਜਾਂਦੇ ਹਾਂ, ਤੜਕੇ ਜਲਦੀ ਉੱਠਣਾ ਹੁੰਦਾ।
ਠੀਕ।
ਠੀਕ ਹੈ, ਕੋਈ ਇਹ ਨਾ ਹੋਵੇ ਰਾਤ ਨੂੰ ਬਾਰਾਂ ਵਜੇ ਲਾ ਕੇ ਮੁੜ ਕੇ ਕਹਿ ਦੇ ਕੋਈ ਫੋਨ ਨਹੀਂ ਚੱਕਿਆ ਭਾਈ ਸਾਡਾ।
ਹਾਂ ਹਾਂ ਹਾਂ, ਠੀਕ ਠੀਕ। ਨਾ ਨਾ ਨਾ, ਠੀਕ ਆ।
ਠੀਕ ਹੈ, ਨੰਬਰ।